Bharat Pakistan ਵਿਚਾਲੇ ਤਣਾਅ ਤੋਂ ਬਾਅਦ ਹੁਣ ਇੱਕ ਵੱਡਾ ਸਵਾਲ ਇਹ ਖੜਾ ਹੋ ਗਿਆ ਕਿ ਆਖਿਰਕਾਰ ਅੰਦਰਲੀਆਂ ਸੂਹਾਂ ਬਾਹਰ ਕੌਣ ਪਹੁੰਚਾ ਰਿਹਾ, ਔਰ ਜਿਹੜੇ ਲੋਕ ਗ੍ਰਿਫਤਾਰ ਕੀਤੇ ਗਏ ਆ ਜਾਂ ਹਿਰਾਸਤ 'ਚ ਲਏ ਗਏ ਆ, ਕੀ ਉਹ ਅਸਲ ਦੇ ਵਿੱਚ ਜਸੂਸ ਸੀ ਜਾਂ ਸਿਰਫ ਉਹਨਾਂ ਦੇ ਉੱਤੇ ਇਹ ਚੀਜ਼ ਮੜ੍ਹੀ ਗਈ ਹੈ? ਬਹੁਤ ਸਾਰੇ ਸਵਾਲ ਨੇ, ਬਹੁਤ ਸਾਰੀਆਂ ਚਰਚਾਵਾਂ ਨੇ ਇਸ ਵੇਲੇ ਪ੍ਰਵੇਲ ਕਰਦੀਆਂ ਪਈਆਂ ਸੋਸ਼ਲ ਮੀਡੀਆ ਦੇ ਉੱਤੇ, ਬਹੁਤ ਸਾਰੇ ਬਿਆਨ ਸਾਹਮਣੇ ਆ ਰਹੇ ਨੇ, ਪਰ ਇਹਨਾਂ ਦਾ ਸੱਚ ਕੀ ਹੈ, ਅੰਦਰ ਅੰਦਰ ਖਾਤੇ ਕੀ ਚੱਲਦਾ ਪਿਆ, ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਕਈ ਲੋਕ, ਜੇ ਆਪਾਂ ਗਿਣਤੀ ਤੇ ਜਾਈਏ, ਛੇ ਜਣੇ ਗ੍ਰਿਫਤਾਰ ਕਰ ਲਏ ਗਏ ਹੈ, ਉਹਨਾਂ ਤੋਂ ਪੁੱਛ ਪੜਤਾਲ ਵੀ ਹੋ ਰਹੀ ਹੈ, ਉਹਨਾਂ ਤੇ ਇਲਜ਼ਾਮ ਨੇ ਜਸੂਸੀ ਦੇ। ਅਸਲ 'ਚ ਜਸੂਸ ਨੇ ਕਿ ਇਹ ਗੱਲਾਂ ਮਹਿਜ਼ ਹਵਾ ਦੇ ਵਿੱਚ ਹੀ ਨੇ ਅਜੇ?
ਦੇਖੋ ਸਾਹਿਬ ਸਿੰਘ ਜੀ, ਗੱਲ ਇਹ ਹੈ ਕਿ ਹਜੇ ਤੱਕ ਜਿਵੇਂ jyoti malhotra ਮੇਨ ਇਹਨਾਂ ਨੇ ਜਿਹੜੀ ਸਭ ਤੋਂ ਅਹਿਮ ਕੜੀ ਆ ਉਹਨੂੰ ਗ੍ਰਿਫਤਾਰ ਕੀਤਾ, ਕਿਉਂਕਿ ਪੰਦਰਾਂ ਤਾਰੀਖ ਨੂੰ ਪਹਿਲਾਂ jyoti malhotra ਨੂੰ ਬੁਲਾਇਆ ਗਿਆ ਹਿਸਾਰ ਪੁਲਿਸ ਵੱਲੋਂ, ਫਿਰ ਬੁਲਾ ਕੇ ਪੁੱਛਤਾਛ ਕਰਕੇ ਛੱਡਤਾ ਗਿਆ। ਸੋਲਾਂ ਤਰੀਕ ਨੂੰ ਵਾਪਸ ਉੱਤੇ ਰਾਤ ਦੀ ਐਫ ਆਈ ਆਰ ਕਰਕੇ ਉਹਦੀ ਅਰੈਸਟ ਪਾ ਦਿੱਤੀ ਗਈ। ਸੋਲਾਂ ਤੋਂ ਉੱਨੀ ਜਾਂ ਵੀਹ ਤਰੀਕ ਹੋ ਗਈ, ਹਜੇ jyoti malhotra ਦੇ ਕੋਲੋਂ ਕੋਈ ਪ੍ਰਤੱਖ ਰੂਪ ਦੇ ਵਿੱਚ ਸਾਹਮਣੇ ਨਹੀਂ ਆਇਆ ਵੀ jyoti malhotra ਨੇ ਆਹ ਚੀਜ਼ਾਂ Pakistan ਨੂੰ ਮੁਹੱਈਆ ਕਰਾਈਆਂ, Pakistan ਨੂੰ ਜਿਹੜੀਆਂ ਮੈਂ ਆਹ ਕੋਈ ਨਕਸ਼ੇ ਭੇਜੇ। ਹਾਂ, ਜਿਹੜੀ ਗੱਲ ਹੈ ਕਿ jyoti malhotra ਦੀ ਨਜ਼ਦੀਕੀਆਂ ਜਿਹੜੀਆਂ ਭਾਰਤੀ ਹਾਈ pakistan ਹਾਈ ਕਮਿਸ਼ਨ ਹੈ ਜਿਹੜਾ ਦਿੱਲੀ ਦੇ ਵਿੱਚ ਆ, ਉਹਦੇ ਦਾਨਿਸ਼ ਜਿਹੜਾ ਉੱਥੇ ਆਫੀਸਰ ਸੀਗਾ ਉਹਦੇ ਨਾਲ ਸੀਗੀਆਂ ਔਰ ਉਹਦੇ ਨਾਲ ਉਹਦੇ ਰਿਸ਼ਤੇ ਵੀ ਸੀਗੇ, ਉਹਨਾਂ ਨਾਲ ਗੱਲਬਾਤ ਵੀ ਕਰਦੀ ਸੀ ਉਹ। ਜਿਵੇਂ ਕਿ ਹਜੇ ਤੱਕ ਜੋ ਜਾਂਚ ਵਿੱਚ ਸਾਹਮਣੇ ਆਇਆ ਕਿ jyoti malhotra ਦੀ ਦਾਨਿਸ਼ ਨੇ ਮਦਦ ਕੀਤੀ ਸੀ ਇਹਨੂੰ Pakistan ਦਾ ਵੀਜ਼ਾ ਦਿਵਾਉਣ ਲਈ, ਕਿਉਂਕਿ ਇਹ ਟਰੈਵਲਰ ਸੀਗੀ, ਇਹ ਟਰੈਵਲਰ YouTube ਦਾ ਬਲੌਗਿੰਗ ਕਰਦੀ ਸੀ ਤੇ ਉਹਦੇ ਉਹਦੇ ਤੇ ਕਰੀਬ ਤਿੰਨ ਤੋਂ ਚਾਰ ਲੱਖ ਇਹਦੇ ਵਿਊਜ਼ ਵੀ ਹੈਗੇ ਸੀਗੇ, ਸਬਸਕ੍ਰਾਈਬਰਸ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਔਰ ਇਹਨੂੰ ਇਹੀ ਸੀਗਾ ਕਿ ਮੈਂ ਇਹਨੂੰ ਹੋਰ ਸਬਸਕ੍ਰਿਪਸ਼ਨ ਨੂੰ ਵਧਾਵਾਂ, Pakistan ਜਾਣਾ ਚਾਹੁੰਦੀ ਸੀਗੀ। ਔਰ ਇਹਨੇ ਉੱਥੇ ਜਿਹੜੇ ਸ਼ੁਰੂ- ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਰਕੀਰਤ ਸਿੰਘ ਆ, ਉਹਨਾਂ ਨਾਲ ਰਾਬਤਾ ਕੀਤਾ ਵੀ ਜੱਥਾ ਜਾਣਾ ਹੈ ਤੇ ਮੈਨੂੰ ਵੀ Pakistan ਜਾਣਾ ਹੈ, ਤੇ ਉਹਨੇ ਅੱਗੋਂ ਇਹਨੂੰ ਦਾਨਿਸ਼ ਦੇ ਕੋਲ ਭੇਜਿਆ ਵੀ ਦਾਨਿਸ਼ ਨਾਲ ਇੱਕ ਵਾਰ ਮੁਲਾਕਾਤ ਕਰ ਲਓ। ਦਾਨਿਸ਼ ਨਾਲ ਉਹਨੇ ਮੁਲਾਕਾਤ ਕੀਤੀ, ਦਾਨਿਸ਼ ਨੇ ਉਹਦੀ ਮਦਦ ਕੀਤੀ, ਉਹਨੂੰ ਵੀਜ਼ਾ ਮਿਲਿਆ, Pakistan ਗਈ। Pakistan ਜਾ ਕੇ ਉਹਨੇ ਪਹਿਲੀ ਵਾਰ ਜਦੋਂ ਗਈ ਆ ਔਰ ਉੱਥੇ ਜਾ ਕੇ ਉਹਨੂੰ ਤਿੰਨ ਜਿਹੜੇ ਅਹ, ਪਾਕ ਦੇ ਇੰਟੈਲੀਜੈਂਸ ਕੰਮ ਕਰਨ ਵਾਲੇ ਨੇ, ਉਹ ਉੱਥੇ ਜਸੂਸੀ ਕਰਦੇ ਨੇ, ਅਲੀ ਹੈ ਇੱਕ, ਰਾਣਾ ਇੱਕ ਹੋਰ ਨਾਮ ਹੈ, ਉਹਨੂੰ ਮਿਲੇ, ਉਹਦੇ ਨਾਲ ਮੁਲਾਕਾਤ ਵੀ ਹੋਈ, ਉਹਨਾਂ ਨੇ ਰਹਿਣ ਸਹਿਣ ਦਾ ਪ੍ਰਬੰਧ ਵੀ ਕੀਤਾ, ਵਾਪਸ ਵੀ ਆਈ। ਵਾਪਸ ਆ ਕੇ ਉਹਨੇ ਫਿਰ ਹੋਰ ਵੀ ਆਪਣੀਆਂ YouTube 'ਤੇ ਬਲੌਗਸ ਬਣਾਏ। ਹਿੰਦੁਸਤਾਨ ਦੀ ਸਰਹੱਦ 'ਤੇ ਇੱਕ ਪਿੰਡ ਦਾ ਵੀ ਉਹਨੇ YouTube ਦੇ ਉੱਤੇ ਬਲੌਗ ਬਣਾਇਆ, ਉਹਨਾਂ ਦੇ ਰਹਿਣ ਸਹਿਣ ਦਾ, ਫੈਂਸਿੰਗ ਬਾਰ ਜਿਵੇਂ ਇੱਕ ਬੱਕਰੀ ਉੱਧਰ ਚਲੀ ਗਈ ਉਹਦੇ ਉੱਤੇ ਉਹਨੇ ਬਣਾਇਆ, ਕਾਫੀ ਉਹਦੇ ਬਲੌਗਸ ਚੱਲੇ ਵੀ। ਉਸ ਤੋਂ ਬਾਅਦ ਫਿਰ ਅਗਲੇ ਸਾਲ ਫਿਰ ਇਹਨੇ ਵੀਜ਼ਾ ਲਿੱਤਾ ਔਰ ਇਹਨੂੰ ਫਿਰ ਵੀਜ਼ਾ ਈਜ਼ੀਲੀ ਮਿਲ ਗਿਆ। ਦਾਨਿਸ਼ ਉਦੋਂ ਵੀ ਦਾਨਿਸ਼ ਨੇ ਨੈਚੁਰਲੀ ਮਦਦ ਕੀਤੀ ਹੋਣੀ ਹੈ। ਬਾਘਾ ਬਾਰਡਰ ਵੀ ਇਹਨੇ ਦਿਖਾਇਆ, Pakistan ਗਈ ਵੀ ਬਾਘਾ ਬਾਰਡਰ ਤੋਂ, ਉੱਥੇ ਜਾ ਕੇ ਅਨਾਰਕਲੀ, ਲਾਹੌਰ ਸਟਰੀਟ, ਲਾਹੌਰ ਫੂਡ, ਸਾਰੀਆਂ ਚੀਜ਼ਾਂ jyoti malhotra ਨੇ ਜਿਹੜੀਆਂ ਜਨਤਕ ਕੀਤੀਆਂ, ਨਸ਼ਰ ਕੀਤੀਆਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਜ਼ਰੀਏ। ਬਾਅਦ ਦੇ ਵਿੱਚ ਉੱਥੇ ਇਹਦਾ ਜਿਹੜੀ ਸੋਚਣ ਵਾਲੀ ਗੱਲ ਹੈ ਕਿ ਇਹਦਾ ਇਹਨੇ ਆਪਣਾ ਓਵਰਸਟੇ ਕੀਤਾ ਉੱਥੇ। ਇਹਨੂੰ ਚੌਦਾਂ ਦਿਨ ਦਾ ਵੀਜ਼ਾ ਸੀ, ਲੇਕਿਨ ਪੱਚੀ ਦਿਨ ਉੱਥੇ ਰਹੀ। ਪੱਚੀ ਦਿਨਾਂ ਬਾਅਦ ਇਹ ਹਿੰਦੁਸਤਾਨ ਪਰਤੀ। ਜਦੋਂ ਤੁਹਾਡਾ ਓਵਰਸਟੇ ਹੋ ਜੇ ਤੇ ਹਿੰਦੁਸਤਾਨ ਦੀਆਂ ਏਜੰਸੀਆਂ ਦੇ ਦਿਮਾਗ ਦੇ ਬਲਬ ਜਗ ਜਾਂਦੇ ਆ ਬਈ ਇਹ Pakistan 'ਚ ਚੌਦਾਂ ਦਿਨ ਗਈ ਸੀ, ਪੱਚੀ ਦਿਨ ਕੀ ਕੀਤਾ। ਫਿਰ ਉਹ ਸਕੈਨ ਤੇ ਲੱਗ ਜਾਂਦੀ ਚੀਜ਼, ਸਕੈਨ ਤੇ ਲੱਗ ਗਈ ਤੇ ਸਕੈਨ ਤੇ ਲੱਗੀ ਤੇ ਪਤਾ ਲੱਗਿਆ ਕਿ ਇਹਨੇ ਇਹਦੀ ਐਤਕੀ ਰਹਿਣ ਸਹਿਣ ਦਾ ਪ੍ਰਬੰਧ, ਇਹਦੇ ਲਈ ਗੱਡੀ, ਪੈਸਾ, ਇੰਤਜ਼ਾਮ ਜਿਹੜਾ ਉਹ Pakistan ਦੇ ਤਿੰਨ ਉੱਥੇ ਜਿਹੜੇ ਜਸੂਸ ਹੈ ਉਹਨਾਂ ਨੇ ਕੀਤਾ ਸੀ। ਉਹਨਾਂ ਦੇ ਨਾਮ ਵੀ ਆ ਗਏ, ਅਲੀ ਹੈ, ਰਾਣਾ ਇੱਕ ਹੋਰ ਨਾਮ ਹੈ। ਤੇ jyoti malhotra ਨੇ ਉੱਥੇ ਉਹਨਾਂ ਦੇ ਨਾਲ ਕਾਫੀ ਵਕਤ ਗੁਜ਼ਾਰਿਆ। ਬਾਅਦ ਵਿੱਚ ਇੱਥੇ ਆਈ, ਆ ਕੇ ਫਿਰ ਕੁਝ ਟਾਈਮ ਬਾਅਦ ਇਹਨੇ ਫਿਰ ਚੀਨ ਦਾ ਵੀਜ਼ਾ ਲਿੱਤਾ। ਜਦੋਂ ਚੀਨ ਦਾ ਵੀਜ਼ਾ ਲਿੱਤਾ ਫਿਰ ਇਹਦੀ ਕੜੀ ਨਾਲ ਕੜੀ ਜੁੜ ਗਈ, ਫਿਰ Pakistan ਤੇ ਚੀਨ ਕੋਈ ਨਾ ਕੋਈ ਆਪਸ 'ਚ ਕਹਿੰਦੇ ਕੜੀ ਹੈਗੀ ਆ। ਬੇਸ਼ੱਕ ਇਹ ਟਰੈਵਲਰ ਸੀਗੀ, YouTube ਦੇ ਉੱਤੇ ਬਲੌਗਰ ਸੀਗੀ, ਬਣਾਉਂਦੀ ਸੀ ਆਪਣੀਆਂ ਯਾਤਰਾਵਾਂ ਦੀਆਂ ਅਲੱਗ-ਅਲੱਗ ਜਿਹੜੀਆਂ ਕਰਦੀ ਸੀ, ਉਹਦੇ ਨਾਲ ਇਹਨੇ ਦਿਖਾਈਆਂ ਚੀਜ਼ਾਂ। ਉਹ ਤੋਂ ਬਾਅਦ ਥਾਈਲੈਂਡ ਗਈ, ਇੰਡੋਨੇਸ਼ੀਆ ਗਈ, ਸਾਰਾ ਉੱਧਰਲਾ ਪਾਸਾ ਘੁੰਮਿਆ ਤੇ ਘੁੰਮ ਕੇ ਫਿਰ ਇਹ ਵਾਪਸ ਆਈ। ਲੇਕਿਨ ਜਿਵੇਂ ਹੀ ਦਾਨਿਸ਼ ਕਲਿੱਕ ਹੋਇਆ ਕਿ ਦਾਨਿਸ਼ ਇੱਥੇ ਹਾਈ ਕਮਿਸ਼ਨ 'ਚ ਬੈਠ ਕੇ ਜਿਹੜਾ ਉਹ ਜਸੂਸੀ ਕਰ ਰਿਹਾ, ਫਿਰ ਦਾਨਿਸ਼ ਦੇ ਲਿੰਕ ਜਿਹੜੇ jyoti malhotra ਨਾਲ ਨਿਕਲੇ। ਖੈਰ ਦਾਨਿਸ਼ ਨੂੰ ਤਾਂ ਉਹਨਾਂ ਨੇ ਵਾਪਸ ਭੇਜ ਦਿੱਤਾ, ਲੇਕਿਨ jyoti malhotra ਨੂੰ ਉਹਨਾਂ ਨੇ ਹਿੰਦੁਸਤਾਨ ਦੀਆਂ ਏਜੰਸੀਆਂ ਨੇ ਐਫ ਆਈ ਆਰ ਦਰਜ ਕਰਕੇ ਹਿਸਾਰ ਪੁਲਿਸ ਤੋਂ ਗ੍ਰਿਫਤਾਰ ਕਰਾਇਆ। ਉਹਦੇ ਕੋਲੋਂ ਸਾਰੀਆਂ ਵੱਖ-ਵੱਖ ਸੈਂਟਰਲ ਦੀਆਂ ਇੰਟੈਲੀਜੈਂਸ ਸਰਵਿਸਿਜ਼ ਨੇ ਪੁੱਛਗਿੱਛ ਵੀ ਕੀਤੀ ਹੈ, ਲੇਕਿਨ ਉਦੋਂ ਤੋਂ ਲੈ ਕੇ ਹੁਣ ਤੱਕ ਕੋਈ ਪ੍ਰਤੱਖ ਚੀਜ਼ ਸਾਹਮਣੇ ਨਹੀਂ ਆਈ ਜਿਹਦੇ ਨਾਲ ਇਹ ਪਤਾ ਲੱਗੇ ਕਿ ਇਹਨੇ ਆਹ Pakistan ਦੀ ਮਦਦ ਕੀਤੀ ਹੈ। ਹਾਂ, ਇਹ ਵੀ ਗੁਨਾਹ ਗੁਨਾਹ ਹੀ ਹੈ ਕਿ Pakistan ਦੇ ਜਸੂਸਾਂ ਨੂੰ ਮਿਲਣਾ, ਉਹਨਾਂ ਦੇ ਨਾਮ ਆਪਣੇ ਮੋਬਾਈਲ ਦੇ ਵਿੱਚ ਗਲਤ ਨਾਮ ਤੇ ਫੀਡ ਕਰਨਾ ਜੱਟ, ਇਹ ਗੁਨਾਹ ਹੈ। Pakistan ਦੇ ਜਸੂਸਾਂ ਨਾਲ ਰਾਬਤਾ ਕਰਨਾ ਵੀ ਗੁਨਾਹ। ਸੋ ਹਜੇ ਤੱਕ ਲੇਕਿਨ ਕਿਉਂਕਿ ਸਿਰਫ ਤੇ ਸਿਰਫ ਇਹਨੇ ਹਜੇ ਜਿਹੜੇ ਆਪਣੇ ਨਸ਼ਰ ਕੀਤੀਆਂ ਸੀਗੀਆਂ ਵੀਡੀਓ, ਉਹ ਵੀਡੀਓਜ਼ ਨੂੰ ਵੀ ਚੈੱਕ ਕੀਤਾ ਗਿਆ। ਕੁਝ ਸਰਹੱਦ ਦੀਆਂ ਵੀਡੀਓਜ਼ ਸੀਗੀਆਂ ਭਾਵੇਂ ਇਹਨੇ, ਦੇਖੋ ਗੱਲ ਇਹ ਹੈ ਕਿ ਪਿਛਲੇ ਕੁਝ ਟਾਈਮ ਤੋਂ ਸਾਹਿਬ ਸਿੰਘ ਜੀ, ਜਦੋਂ ਤਾਂ ਪੁਰਾਣਾ ਟਾਈਮ ਸੀ ਪੈਂਹਠ ਇਕਹੱਤਰ ਦਾ, ਉਦੋਂ ਤਾਂ ਇੰਨਾ ਕੋਈ ਇੰਟਰਨੈਟ ਸੋਸ਼ਲ ਮੀਡੀਆ ਦਾ ਵੇਲਾ ਨਹੀਂ ਸੀਗਾ। ਹੁਣ ਜਿਹੜਾ ਜਸੂਸੀ ਦਾ ਤਰੀਕਾ ਵੀ ਬਦਲ ਗਿਆ।
ਹੁਣ ਤਾਂ ਇਹ ਹੈਗਾ ਕਿ Pakistan ਅੱਗੇ ਇੱਥੇ ਦੀਆਂ ਫੋਟੋਆਂ ਮੰਗਾਉਂਦੇ ਸੀ ਕਿਸੇ ਕੋਲੋਂ, ਫੈਕਸ ਰਾਹੀਂ ਜਾਂਦੀਆਂ ਸੀਗੀਆਂ ਜਸੂਸਾਂ ਰਾਹੀਂ। ਹੁਣ ਤਾਂ ਇਹ ਹੈਗਾ ਕਿ ਪੁਲ ਕਿੱਥੇ ਹੈ, ਛਾਉਣੀ ਕਿੱਥੇ ਹੈ, ਤਾਰ ਕਿੱਥੇ ਟੁੱਟੀ ਹੈ, ਪਿੰਡ ਕਿੱਥੇ ਵਸਿਆ, ਆਬਾਦੀ ਕਿੰਨੀ ਹੈ, ਲੋਕਾਂ ਦਾ ਲੋਕਾਂ ਦਾ ਸੋਚ ਕੀ ਹੈ, Pakistan ਦੇ ਬਾਰੇ ਰਵੱਈਆ ਕੀ ਹੈ, ਕੀ ਨੈਰੇਟਿਵ ਸੈੱਟ ਹੋਇਆ ਹੋਇਆ, ਲੋਕ ਉਹ ਉਸ Pakistan ਉੱਥੇ ਬੈਠਾ ਹੀ ਟਿਊਨ ਕਰ ਲੈਂਦਾ ਉਸ ਚੀਜ਼ ਨੂੰ ਉਹਨਾਂ ਦਾ। ਹੁਣ ਤਾਂ ਜਸੂਸੀ ਦੇ ਜਿਹੜੇ ਤੌਰ ਤਰੀਕੇ ਜਿਹਨੂੰ ਕਹੀਏ ਕਿ ਆਪਾਂ, ਉਹ ਬਦਲ ਗਏ ਨੇ। ਖੈਰ, jyoti malhotra ਦਾ ਇੰਨਾ ਜ਼ਰੂਰ ਕਸੂਰ ਹੈਗਾ ਕਿ ਉਹਨੇ Pakistan ਟਰੈਵਲ ਕੀਤਾ ਤੇ ਜਸੂਸਾਂ ਦੇ ਨਾਲ ਉੱਥੇ ਰਹੀ, ਇਹ ਵੀ ਇੱਕ ਬਹੁਤ ਵੱਡਾ ਗੁਨਾਹ। ਔਰ ਹਜੇ ਉਹਦੇ ਜਿਹੜਾ ਵਾ ਸਾਹਮਣੇ ਕੋਈ ਚੀਜ਼ਾਂ ਉਹਦੇ ਫੋਰੈਂਸਿਕ ਸਾਇੰਸ 'ਚ, ਉਹਦੇ ਲੈਬੋਰਟਰੀ ਦੇ ਵਿੱਚ ਉਹਦੇ ਮੋਬਾਈਲ ਭੇਜੇ ਗਏ ਨੇ, WhatsApp 'ਤੇ ਕਿਹਨੂੰ ਕੀ ਭੇਜਿਆ, ਹਜੇ ਉਹ ਸਾਹਮਣੇ ਨਹੀਂ ਆਈਆਂ ਚੀਜ਼ਾਂ। ਲੇਕਿਨ ਇੰਨਾ ਕਲੀਅਰ ਹੋ ਗਿਆ Pakistan ਦੇ ਵਿੱਚ ਇਹਦੀ ਖਾਤਰਦਾਰੀ ਪਾਕ ਦੇ ਜਸੂਸਾਂ ਨੇ ਕੀਤੀ ਸੀ, ਇਹਨੂੰ ਰੱਖਿਆ ਸੀ, ਇਹਨੂੰ ਗੱਡੀ ਮੁਹੱਈਆ ਕਰਾਈ, ਇਹਨੂੰ ਸਭ ਕੁਝ ਉੱਥੇ ਮੁਹੱਈਆ ਕਰਾਇਆ, ਇਹਨੂੰ ਪੈਸੇ ਵੀ ਮੁਹੱਈਆ ਕਰਾਏ। ਹੁਣ ਉਸ ਤੋਂ ਬਾਅਦ ਜਿਵੇਂ ਹੋਰ ਸਾਹਿਬ ਸਿੰਘ ਜੀ, ਜਿਵੇਂ ਇੱਕ ਦਵਿੰਦਰ ਢਿੱਲੋਂ ਹੈ ਲੜਕਾ ਕੈਥਲ ਦਾ, ਉਹ ਵੀ ਫੜਿਆ ਗਿਆ। ਉਹਦੇ ਉੱਤੇ ਵੀ ਹੁਣ ਹਾਲਾਂਕਿ ਉੱਥੇ ਦੇ ਲੋਕ ਕਹਿੰਦੇ ਨੇ ਬਈ ਇਹ ਪਰਿਵਾਰ ਬਹੁਤ ਚੰਗਾ ਸ਼ਰੀਫ ਪਰਿਵਾਰ ਹੈ, ਲੇਕਿਨ ਇਹ ਹੈਗਾ ਕਿ ਉਹਨਾਂ ਨੂੰ ਇੰਟੈਲੀਜੈਂਸ ਸਰਵਿਸ ਨੂੰ ਇਹ ਇਨਪੁਟ ਹੈਗਾ ਕਿ ਇਹਨੇ ਛਾਉਣੀ ਦੀਆਂ ਫੋਟੋਆਂ ਖਿੱਚ ਕੇ ਜਿਹੜੀਆਂ ਵਾ ਉਹ ਪਟਿਆਲੇ ਛਾਉਣੀ, ਹਾਂ, ਉੱਧਰਲੀਆਂ ਫੋਟੋਆਂ ਖਿੱਚ ਕੇ Pakistan ਦੇ ਜਸੂਸਾਂ ਨੂੰ ਭੇਜੀਆਂ। ਹੋਰ ਕੁਝ ਮਲੇਰਕੋਟਲੇ ਦੇ ਦੋ ਫੜੇ ਗਏ ਹੈਗੇ ਆ, ਯੂਪੀ ਤੋਂ ਫੜਿਆ ਗਿਆ ਹੈਗਾ, ਨੂੰਹ ਤੋਂ ਫੜਿਆ ਗਿਆ ਹੈਗਾ, ਹਰਿਆਣੇ ਦੇ ਹੋਰ ਬੰਦੇ ਫੜੇ ਗਏ ਨੇ। ਕਰੀਬ ਇਹ ਜਿਹੜਾ ਇੱਕ ਨੈਟਵਰਕ ਹੈਗਾ, ਇਹ ਜਸੂਸੀ ਦਾ ਬ੍ਰੇਕ ਹੋਇਆ। ਲੇਕਿਨ ਗੱਲ ਇਹ ਹੈਗੀ ਹੈ ਕਿ ਜਿਹੜੀ ਮੇਰੀ ਆਪਣੀ ਸੋਚ ਹੈਗੀ ਆ ਵੀ YouTube bloggers ਹੈਗੇ ਆ, ਇਹ ਜਿੰਨਾ ਮਰਜ਼ੀ ਟਰੈਵਲ ਦੇ ਉੱਤੇ ਕਰਨ, ਲੇਕਿਨ ਜਿਹੜੀਆਂ ਸੈਂਸਿਟਿਵ ਚੀਜ਼ਾਂ ਹਿੰਦੁਸਤਾਨ ਦੀਆਂ, ਜਿਹੜੀਆਂ ਸਰਹੱਦ ਨਾਲ ਜੁੜੀਆਂ ਚੀਜ਼ਾਂ, ਉਹਨਾਂ ਨੂੰ ਤੁਹਾਨੂੰ ਨਸ਼ਰ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਤਾਂ ਆਲਰੇਡੀ ਉਹਨਾਂ ਨੂੰ ਅਸੀਂ ਸੜਕਾਂ ਵੀ ਦਿਖਾ ਰਹੇ ਹਾਂ, ਅਸੀਂ ਇਹ ਵੀ ਦਿਖਾ ਰਹੇ ਹਾਂ ਖੱਬੇ ਪਾਸੇ ਪੁਲ ਹੈ, ਸੱਜੇ ਪਾਸੇ ਦਰਿਆ ਹੈ, ਆਹ ਤਾਰ ਹੈਗੀ ਹੈ, ਆਹ ਰਸਤਾ ਹੈਗਾ। ਫਿਰ ਸਭ ਤੋਂ ਵੱਡੀ ਗੱਲ ਹੈ ਜੋ ਇੱਥੇ ਨੈਰੇਟਿਵ ਸੈੱਟ ਹੈ, ਨੈਰੇਟਿਵ ਸੈੱਟ ਹੈ, ਉਹ ਨੈਰੇਟਿਵ ਨੂੰ ਉਹ ਲੋਕਾਂ ਦੀ ਸੋਚ ਪੜ੍ਹਦੇ ਆ ਬਈ ਇਹ ਪਿੰਡ Pakistan ਹਮਾਇਤੀ ਹੈ, ਇਹ ਪਿੰਡ Pakistan ਵਿਰੋਧੀ ਹੈ। ਅੱਛਾ, ਇਹ ਜੇ ਹਮਾਇਤੀ ਹੈ ਤੇ ਅਸੀਂ ਇੱਧਰੋਂ ਘੁਸਪੈਠ ਕਰਦੇ ਹਾਂ, ਇੱਧਰੋਂ ਅਸੀਂ ਜਸੂਸੀ ਜ਼ਿਆਦਾ ਕਰਵਾਉਂਦੇ ਹਾਂ। ਇਹ ਤਾਂ Pakistan ਨੂੰ ਅਸੀਂ ਆਪ ਥਾਲੀ 'ਚ ਪਰੋਸ ਕੇ ਦੇਣ ਵਾਲੀਆਂ ਚੀਜ਼ਾਂ। ਇਹਦੇ ਉੱਤੇ ਹਿੰਦੁਸਤਾਨ ਦੀ ਸਰਕਾਰ ਨੂੰ ਵੀ ਚਾਹੀਦਾ ਕਿ ਇਹੋ ਜਿਹੇ ਬਲੌਗਰਸ ਦੇ ਉੱਤੇ ਜਿਹੜੇ ਕਿ ਸਰਹੱਦੀ ਚੀਜ਼ਾਂ ਨੂੰ ਨਸ਼ਰ ਕਰਦੇ ਨੇ, ਜਿਹੜੇ ਕਿ ਆਰਮੀ ਦੀਆਂ ਚੀਜ਼ਾਂ ਨੂੰ ਨਸ਼ਰ ਕਰਨੇ ਨੇ, ਇਹਦੇ ਉੱਤੇ ਤਾਂ ਸਟ੍ਰਿਕਟਲੀ ਜਿਹੜਾ ਹਿੰਦੁਸਤਾਨ ਦੀ ਹਕੂਮਤ ਨੂੰ ਹੀ ਬੈਨ ਕਰ ਦੇਣਾ ਚਾਹੀਦਾ ਵੀ ਜਿਹੜਾ ਆਰਮੀ ਦਾ ਕੰਟੋਨਮੈਂਟ ਏਰੀਆ। ਅੱਛਾ, ਹੁਣ ਹੁੰਦਾ ਕੀ ਹੈ, ਆਰਮੀ ਦੇ ਕੰਟੋਨਮੈਂਟ 'ਚ ਚਲ ਜਾਂਦੇ, ਬੀ ਐਸ ਐਫ ਦੇ ਇਲਾਕੇ 'ਚ ਚਲੇ ਜਾਂਦੇ, ਉੱਥੇ ਅਗਲਿਆਂ ਨੂੰ ਦੇ ਉਹ ਕਹਿੰਦੇ ਯਾਰ ਇਹ ਤਾਂ ਅਸੀਂ ਇਹਨੂੰ YouTube 'ਤੇ ਰੈਗੂਲਰ ਦੇਖਦੇ ਹਾਂ, ਫੋਲੋ ਕਰਦੇ ਹਾਂ, ਉਹਨੂੰ ਕੁਛ ਉਹ ਕਹਿ ਲੈਂਦੇ ਚੱਲ ਬਣਾ ਲਾ ਵੀਡੀਓ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੂੰ ਕਰ ਲਾ। ਲੇਕਿਨ ਇਹ ਚੀਜ਼ਾਂ ਹੁਣ ਤੁਸੀਂ ਅਸੀਂ ਕਈ ਵਾਰ ਦੇਖਦੇ ਹਾਂ YouTube 'ਤੇ ਚੱਲਦੀਆਂ ਬੀ ਐਸ ਐਫ ਦੀਆਂ ਵੀਡੀਓਜ਼ ਚੱਲਦੀਆਂ ਹੁੰਦੀਆਂ, ਬਲੌਗਰਸ ਬਣਾਉਂਦੇ ਨੇ, ਇਹ ਬੰਦ ਹੋਣੀਆਂ ਚਾਹੀਦੀਆਂ। ਦੇਖੋ, ਇਹ ਤਾਂ ਅਸੀਂ Pakistan ਨੂੰ ਆਪ ਹੀ ਸਾਹਮਣੇ ਉਹ ਇੱਕ ਫੋਟੋ ਲੈਣ ਲਈ ਤਰਸਦੇ ਪਾਕਿਸਤਾਨੀ ਜਸੂਸ, ਅਸੀਂ ਆਪ ਹੀ ਉਹਨਾਂ ਨੂੰ ਵੀਡੀਓ ਬਣਾ ਬਣਾ ਕੇ ਜੇ ਅਸੀਂ ਸੋਸ਼ਲ ਮੀਡੀਆ ਪਲੇਟਫਾਰਮ 'ਤੇ ਪਾਵਾਂਗੇ ਤਾਂ ਅਸੀਂ ਉਹਨਾਂ ਨੂੰ ਥਾਲੀ 'ਚ ਪਰੋਸ ਕੇ ਜਸੂਸੀ ਵਾਲਾ ਕੰਮ ਦੇ ਦਿੱਤਾ। ਹਾਂ, ਜਿਹੜੀ ਚੌਂਤੀ ਸਾਲਾਂ ਦੀ jyoti malhotra, ਹਜੇ ਉਹਨੇ ਕੋਈ ਦਸਤਾਵੇਜ਼ ਹਜੇ ਤੱਕ ਨਹੀਂ ਨਸ਼ਰ ਹੋਇਆ ਜਿਹੜਾ ਉਹਨੇ ਕੋਈ ਭੇਜਿਆ ਹੋਵੇ, ਕੋਈ ਉਹਦੇ ਪੈਸੇ ਦੀ ਟ੍ਰਾਂਜੈਕਸ਼ਨ ਦੀ ਲੈਣ ਦੇਣ ਸਾਹਮਣੇ ਨਹੀਂ ਆਈ। ਹਾਂ, ਜਿਹੜੀਆਂ ਚੀਜ਼ਾਂ ਸਾਹਮਣੇ ਆਈਆਂ, ਉਹਦੇ Pakistan ਦੇ ਤਿੰਨ ਜਸੂਸਾਂ ਨਾਲ, ਉਹਨਾਂ ਕੋਲੋਂ ਖਾਤਰਦਾਰੀ ਕਰੀ ਨਾਲ, ਦਾਨਿਸ਼ ਨਾਲ ਉਹਦੇ ਚੰਗੇ ਰਿਸ਼ਤੇ ਨਜ਼ਰ ਆਏ, ਦਾਨਿਸ਼ ਨਾਲ ਉਹਦਾ ਕਾਫੀ ਕਰੀਬੀ ਰਿਸ਼ਤਾ ਜਿਹੜਾ ਉਹ ਹਿੰਦੁਸਤਾਨ ਦੀਆਂ ਏਜੰਸੀਆਂ ਨੂੰ ਨਜ਼ਰ ਆਇਆ।
ਡਾਕਟਰ ਸਾਹਿਬ, ਇਹ ਵੀ ਕਿਹਾ ਗਿਆ ਸੀ ਕਿ ਜਦੋਂ ਪਹਿਲਗਾਮ ਹਮਲਾ ਵਾਪਰਿਆ ਉਸ ਤੋਂ ਕੁਝ ਦਿਨ ਪਹਿਲਾਂ ਇਹ ਲੜਕੀ ਉੱਥੇ ਮੌਜੂਦ ਸੀ ਜਾਂ ਉੱਥੇ ਆਸ-ਪਾਸ ਸੀ, ਇਹਦੇ ਵਿੱਚ ਕੋਈ ਸੱਚਾਈ ਹੈ?
ਨਹੀਂ, ਇਹ ਗਈ ਸੀ ਪਹਿਲਗਾਮ, ਜਨਵਰੀ ਮਹੀਨੇ 'ਚ ਇਹਨੇ ਪਹਿਲਗਾਮ ਦਾ ਦੌਰਾ ਕੀਤਾ। ਪਹਿਲਗਾਮ ਜਾ ਕੇ ਇਹਨੇ ਉੱਥੇ ਆਪਣੀਆਂ ਵਾਦੀਆਂ ਦਿਖਾਈਆਂ, ਆਪਣੇ ਬਲੌਗਸ ਵਿੱਚ ਉਹਨੇ ਪਾਈਆਂ ਇਸ ਚੀਜ਼ ਦੀਆਂ, ਉਹਦੀਆਂ ਵੀਡੀਓ ਹੈਗੀਆਂ, ਮੈਂ ਵੀ ਚੈੱਕ ਕੀਤੀਆਂ। ਪਹਿਲਗਾਮ ਉਹ ਗਈ ਆ, ਲੇਕਿਨ ਗੱਲ ਇਹ ਹੈ ਕਿ ਪਹਿਲਗਾਮ ਇੱਕ ਟੂਰਿਸਟ ਪਲੇਸ ਹੈ। ਹੁਣ ਉਹ ਪਹਿਲਗਾਮ ਜਾ ਕੇ ਇਹਨੇ ਟੂਰਿਸਟ ਪਲੇਸ ਦਿਖਾਇਆ, ਲੇਕਿਨ ਉਹਦੇ 'ਚ ਕੋਈ ਵੀ ਮੈਂ ਦੇਖੀ ਹੈ ਕੋਈ ਇੱਦਾਂ ਆਬਜੈਕਸ਼ਨੇਬਲ ਚੀਜ਼ ਨਹੀਂ ਹੈਗੀ ਜਿਹੜੀ ਅੱਤਵਾਦੀਆਂ ਨੂੰ ਮਦਦ ਕਰ ਸਕੇ ਜਾਂ Pakistan ਨੂੰ ਮਦਦ ਕਰ ਸਕੇ। ਇੱਕ ਜਿਵੇਂ ਟੂਰਿਸਟ ਹੁੰਦੇ ਆ ਨਾ, ਉਹਨਾਂ ਨੂੰ ਹੁਣ ਜਿਵੇਂ ਇਹ Pakistan ਗਈ, ਉੱਥੇ ਰੇਲ ਗੱਡੀ ਦੇ ਉੱਤੇ ਹੀ ਇਹਨੇ ਆਪਣਾ ਬਲੌਗ ਬਣਾਤਾ ਵੀ ਟ੍ਰੇਨ ਦੇਖੋ Pakistan ਦੀ ਕਿੱਦਾਂ ਚੱਲ ਰਹੀ ਹੈ, ਕਿੱਦਾਂ ਲੈ ਕੇ ਜਾ ਰਹੀ ਹੈ, ਉੱਥੇ ਦੀ ਬੱਸ ਦੇ ਉੱਤੇ ਬਣਾਤਾ, ਹੋਰ ਚੀਜ਼ਾਂ ਦੇ ਉੱਤੇ ਇੱਦਾਂ ਦੀਆਂ ਮਤਲਬ ਬਲੌਗ ਬਣਾਏ। ਲੇਕਿਨ ਪਹਿਲਗਾਮ ਦੇ ਵਿੱਚ ਇਹਨੇ ਸਿਰਫ ਟੈਰਰਿਸਟ ਜਿਹੜੇ ਆ ਰਹੇ ਨੇ ਜਾਂ ਆਣੇ ਨੇ, ਕੋਈ ਇੱਦਾਂ ਦੇ ਰਸਤੇ ਰੁਸਤੇ ਨਹੀਂ ਵਿਖਾਏ ਜਿਹਦੇ ਨਾਲ ਅਸੀਂ ਕਹੀਏ ਕਿ ਇਹਨੇ ਉਹਨਾਂ ਨੂੰ ਰੈੱਡ ਕਾਰਪੇਟ ਉੱਥੇ ਦੇ ਅੱਤਵਾਦੀਆਂ ਨੂੰ ਵਿਛਾ ਕੇ ਦਿੱਤਾ Pakistan ਵਾਲਿਆਂ ਨੂੰ। ਹਾਂ, ਲੇਕਿਨ ਜਿਹੜੀ ਗੱਲਾਂ ਹੈਗੀਆਂ, ਮੈਂ ਦੁਬਾਰਾ ਉਹਨੂੰ ਇੱਕ ਵਾਰ ਫੇਰ ਕਹਿੰਦਾ, ਜਿੰਨੇ ਮੇਰੇ ਸੋਸ਼ਲ ਮੀਡੀਆ ਇਨਫਲੂਐਂਸਰਸ ਹੈਗੇ ਆ, ਸਾਥੀ ਨੇ, ਉਹ ਚੀਜ਼ਾਂ ਦਾ ਕਰੋ ਜਿਹਦੇ ਨਾਲ ਹਿੰਦੁਸਤਾਨ ਦੀ ਜਿਹੜੀ ਸਿਕਿਉਰਿਟੀ ਹੈ ਨਾ ਉਹਨੂੰ ਖਤਰਾ ਨਾ ਹੋਵੇ। ਤੁਸੀਂ ਲੋਕ ਵੀਡੀਓ ਆਪਣੇ ਬਣਾਉਣ ਦੀ ਖਾਤਰ, ਪੈਸੇ ਲੈਣ ਦੀ ਖਾਤਰ YouTube ਤੋਂ ਤੁਸੀਂ ਉਹ ਚੀਜ਼ਾਂ ਦਿਖਾ ਦਿੰਦੇ ਹੋ ਜਿਹੜੀਆਂ ਚੀਜ਼ਾਂ Pakistan ਤਰਸਦਾ ਹੁੰਦਾ ਵੇਖਣ ਲਈ, ਉਹਨਾਂ ਦੀਆਂ ਏਜੰਸੀਆਂ ਤਰਸਦੀਆਂ ਹੁੰਦੀਆਂ, ਤੇ ਇੱਦਾਂ ਦੀਆਂ ਚੀਜ਼ਾਂ ਤੋਂ ਪਰਹੇਜ਼ ਕਰਨਾ ਚਾਹੀਦਾ। ਬਾਕੀ ਜਿਹੜੇ ਹੋਰ ਮੈਂ ਤੁਹਾਨੂੰ ਦੱਸਦਾ ਵਾਂ, ਨਿਰਮਲ ਇਲਾਹੀ ਹੈਗਾ ਜਿਹੜਾ ਲੜਕਾ ਫੜਿਆ ਗਿਆ ਵਾ ਤੇ ਪਾਣੀਪਤ ਦਾ, ਉਹ ਉਹਦੇ ਉੱਤੇ ਐਲੀਗੇਸ਼ਨ ਹੋਰ ਹੈ, ਉਹਦੇ I S I ਨਾਲ ਲਿੰਕ ਪਾਏ ਗਏ ਨੇ, ਉਹਨਾਂ ਦੇ ਐਲੀਗੇਸ਼ਨ ਹੋਰ ਹੈ। ਦਵਿੰਦਰ ਢਿੱਲੋਂ ਦਾ ਮੈਂ ਤੁਹਾਨੂੰ ਐਲੀਗੇਸ਼ਨ ਜਿਹੜਾ ਹਿੰਦੁਸਤਾਨ ਦੀ ਯੂਪੀ ਦਾ ਜਿਹੜਾ ਸ਼ਹਿਜ਼ਾਦ ਹੈ ਉਹ ਫੜਿਆ ਗਿਆ ਹੈਗਾ, ਐਸ ਟੀ ਐਫ ਨੇ ਉਹਨੂੰ ਫੜਿਆ, ਉਹਦੇ ਕੋਲੋਂ ਪੁੱਛਗਿੱਛ ਹੋ ਰਹੀ ਹੈ। ਯਾਸਮੀਨ ਮੁਹੰਮਦ ਹੈਗਾ ਮਲੇਰਕੋਟਲੇ ਦਾ, ਇਹਨੇ ਪੈਸੇ ਭੇਜੇ ਸੀਗੇ ਇਹਨੂੰ, ਇੱਕ ਗਜਾਲਾ ਲੜਕੇ ਦਾ ਮਲੇਰਕੋਟਲੇ ਦਾ, ਉਹਨੂੰ ਵੀ ਪੈਸੇ ਮਿਲੇ ਸੀ, ਵਾਇਆ ਦਾਨਿਸ਼ ਆਏ ਸੀਗੇ ਪੈਸੇ। ਇਹ ਸਾਰੇ ਦਾਨਿਸ਼ ਦੇ ਨੈਟਵਰਕ ਦੇ ਲੋਕ ਨੇ ਬਾਕੀ। ਔਰ jyoti malhotra ਵੀ ਉਹੀ ਆ, ਉਹ ਮੈਨੂੰ ਲੱਗਦਾ ਕਿ ਹਿੰਦੁਸਤਾਨ ਦੀ ਏਜੰਸੀਆਂ ਨੇ ਦਾਨਿਸ਼ ਨੂੰ ਟਰੈਕ ਕੀਤਾ ਜਾਂ jyoti malhotra ਤੋਂ ਦਾਨਿਸ਼ ਕਲਿੱਕ ਹੋਇਆ ਤੇ ਪਤਾ ਲੱਗਿਆ ਕਿ ਦਾਨਿਸ਼ jyoti malhotra ਦੇ ਲਾਗੇ ਆ, ਕਿਉਂਕਿ jyoti malhotra ਦੋ ਵਾਰ Pakistan, ਦੂਜੀ ਵਾਰ ਟਾਈਮ ਓਵਰਸਟੇ ਤੇ ਨਾਲ ਹੀ ਚਾਈਨਾ। ਇਹਦੇ ਕਰਕੇ ਹਿੰਦੁਸਤਾਨ ਦੀ ਏਜੰਸੀਆਂ ਦਾ ਦਿਮਾਗ ਦਾ ਬਲਬ ਜਗ ਗਿਆ ਬਈ ਇੱਕ ਤਾਂ ਓਵਰਸਟੇ Pakistan 'ਚ ਰਹਿਣਾ ਹੀ ਜਿਹੜਾ ਵਾ ਹਿੰਦੁਸਤਾਨ ਦੀ ਏਜੰਸੀਆਂ ਨੂੰ ਨਿਯੋਤਾ ਦੇਣਾ ਵਾ, ਆ ਜਾਓ ਤੁਸੀਂ, ਠੀਕ ਹੈ, ਤੁਸੀਂ ਜੱਥੇ ਨਾਲ ਗਏ ਹੋ, ਵਿਸਾਖੀ ਦੇ ਉੱਤੇ ਗਏ ਹੋ ਔਰ ਜੱਥੇ ਨਾਲ ਗਏ ਹੋ, ਜੱਥੇ ਨਾਲ ਵਾਪਸ ਆਏ ਹੋ, ਬਹੁਤ ਵਧੀਆ। ਲੇਕਿਨ ਜਦੋਂ ਤੁਸੀਂ ਉੱਥੇ ਜਾ ਕੇ ਓਵਰਸਟੇ ਕਰਦੇ ਹੋ, ਫਿਰ ਇਸ ਦਾ ਮਤਲਬ ਤੁਹਾਨੂੰ ਕੋਈ ਉੱਥੇ ਪਰਸਨਲ ਇੰਟਰਸਟ ਜਾਗ ਗਿਆ, ਕਿਸੇ ਨਾ ਕਿਸੇ ਨਾਲ ਤੁਹਾਡੇ ਰਿਸ਼ਤੇ ਬਣ ਗਏ ਆ। ਦੇਖੋ, Pakistan ਦੇ ਜਸੂਸ ਔਰ ਇੰਟੈਲੀਜੈਂਸ ਸਰਵਿਸਿਜ਼ ਤਾਂ ਚਾਹੁੰਦੀਆਂ ਕਿ ਗ੍ਰੈਬ ਕਰੀਏ ਕਿਸੇ ਬੰਦੇ ਨੂੰ, ਇੱਦਾਂ ਦੇ ਬੰਦਿਆਂ ਨੂੰ ਲੈ ਕੇ ਆਈਏ ਜਿਹੜਾ ਸਾਡਾ ਨੈਰੇਟਿਵ ਹਿੰਦੁਸਤਾਨ 'ਚ ਸੈੱਟ ਕਰ ਸਕਣ।
Pakistan ਦਾ ਏਜੰਡਾ ਹਿੰਦੁਸਤਾਨ 'ਚ ਸੈੱਟ ਕਰ ਸਕਣ। ਉਹਨਾਂ ਨੂੰ ਇਦਾਂ ਦੇ ਲੋਕਾਂ ਦੀ ਲੋੜ ਹੁੰਦੀ ਆ ਔਰ ਉਹੀ jyoti malhotra ਜਿਹੜੀ ਉਹਨਾਂ ਦੇ ਟਰੈਪ 'ਚ ਆਈ ਹੈ।
ਡਾਕਟਰ ਸਾਹਿਬ, ਇਹਦੇ ਵਿੱਚ ਇੱਕ ਜਿਹੜਾ ਨਾਮ ਖਾਸ ਤੌਰ ਤੇ ਐਸ ਹਰਕੀਰਤ ਸਿੰਘ ਦਾ, ਜਿਹੜਾ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦਾ ਸੀ। ਹੁਣ ਸਵਾਲ ਇਹ ਖੜਦਾ ਕਿ ਸਿੱਖ ਵੀ ਰਲੇ ਪਏ ਆ, ਹੁਣ ਨੈਸ਼ਨਲੀ ਤਾਂ ਇਹੀ ਗੱਲ ਆ ਗਈ ਨਾ ਕਿ ਸਿੱਖ ਵੀ ਰਲੇ ਪਏ Pakistan ਦੇ ਨਾਲ।
ਦੇਖ ਬਈ ਸਾਹਿਬ ਸਿੰਘ ਜੀ, ਗੱਲ ਇਹ ਹੈਗੀ ਹੈ ਕਿ ਸਿੱਖਾਂ ਨੂੰ ਤਾਂ ਮੈਂ ਸੋਚਦਾ ਬਦਨਾਮ ਕੀਤਾ ਜਾ ਰਿਹਾ, ਤੇ ਜੇ ਤੁਹਾਡੀ ਮੈਂ ਇਸੇ ਚੀਜ਼ ਦਾ ਉਲਟਾ ਜਵਾਬ ਦੇਵਾਂ, ਹਿੰਦੁਸਤਾਨ ਦਾ ਏਅਰ ਚੀਫ ਮਾਰਸ਼ਲ ਵੀ ਸਿੱਖ ਹੈ, ਹਿੰਦੁਸਤਾਨ ਦੇ ਆਈ ਪੀ ਐਸ ਵੱਡੇ ਵੱਡੇ ਅਫਸਰ ਵੀ ਸਿੱਖ ਹੈ, ਫਿਰ ਆਪਾਂ ਸਿੱਖ ਕਿੱਦਾਂ ਕਹਿ ਸਕਦੇ ਸਾਰੇ ਰਲੇ ਹੋਏ ਆ? ਹਿੰਦੁਸਤਾਨ ਦੇ ਵਿੱਚ ਆਪਾਂ ਕਿਵੇਂ ਕਹਿ ਸਕਦੇ ਹਾਂ ਆਰਮੀ ਦੇ ਵਿੱਚ ਆ ਜਿਹੜੀ ਆਪਣੀ ਸਿੱਖ ਰੈਜੀਮੈਂਟ ਹੈ, ਉਹਦੀਆਂ ਤਾਂ ਤੁਹਾਡੇ ਉੱਤੇ ਮੈਂ ਕਹਾਂ ਜੀ, ਤੁਸੀਂ ਜੇ ਕਿਤੇ ਸਿੱਖ ਰੈਜੀਮੈਂਟ ਦੇ ਉੱਤੇ ਆਪਣੀ ਕਿਤੇ ਡਾਕੂਮੈਂਟਰੀ ਚਲਾਉਣੀਆਂ ਸ਼ੁਰੂ ਕਰ ਦਿਓ, ਤੁਹਾਨੂੰ ਦੋ ਤਿੰਨ ਸਾਲ ਲੱਗ ਜਾਣਗੇ ਉਹਨਾਂ ਦੇ ਬਹਾਦਰੀ ਦੇ ਕਿੱਸੇ ਸੁਣਾਉਂਦੇ ਆ। ਬਹਾਦਰੀ ਦੇ ਕਿੱਸੇ ਕਹਿਣਾ ਪਿਆ। ਤੇ ਆਪਾਂ ਜਿਨ੍ਹਾਂ ਨੇ Pakistan ਨਾਲ ਯੁੱਧ ਕੀਤਾ ਪੈਂਹਠ ਇਕਹੱਤਰ 'ਚ, ਠੀਕ ਹੈ ਨਾ, ਜਨਰਲ ਜਗਜੀਤ ਸਿੰਘ ਤੇ ਜਨਰਲ ਸੁਬੇਗ ਸਿੰਘ, ਉਹ ਵੀ ਸਿੱਖ ਸੀਗੇ। ਤੁਸੀਂ ਕਿਵੇਂ ਕਹਿ ਸਕਦੇ ਹੋ ਉਹਨਾਂ ਨੇ ਤਰਾਨਵੇਂ ਹਜ਼ਾਰ ਪਾਕਿਸਤਾਨੀ ਫੜ ਕੇ ਬੰਦੀ ਬਣਾ ਲਿਆ? ਇਹ ਯੋਧੇ ਸੀਗੇ, ਮਾਰਸ਼ਲ ਸੀਗੇ। ਫਿਰ ਤਾਂ ਤੁਸੀਂ ਇਉਂ ਕਹੋਗੇ ਜੀ ਹਿੰਦੁਸਤਾਨ ਆਜ਼ਾਦ ਕਰਾਉਣ ਲਈ ਜਿਹੜਾ ਭਗਤ ਸਿੰਘ ਇੱਕ ਅੱਤਵਾਦੀ ਸੀਗਾ। ਉਹਨੂੰ ਕਹਿੰਦੇ ਨੇ ਲੋਕ, ਇਹ ਕਹਿੰਦੇ ਨੇ ਜਿਨ੍ਹਾਂ ਨੇ ਪੰਜਾਬ ਦੇ ਬਾਰੇ ਨੈਰੇਟਿਵ ਸੈੱਟ ਕਰਨਾ ਸਿੱਖਾਂ ਬਾਰੇ, ਉਹਨਾਂ ਨੇ ਕਰੀ ਜਾਣਾ, ਉਹਨਾਂ ਨੇ ਸਿੱਖਾਂ ਨੂੰ ਨੈਰੇਟਿਵ ਸੈੱਟ ਕਰਨਾ ਹੀ ਕਰਨਾ। ਉਹਨਾਂ ਨੂੰ ਛੱਡੋ ਤੁਸੀਂ। ਉਹ ਤਾਂ ਅੱਜ ਵੀ ਭਗਤ ਸਿੰਘ ਨੂੰ ਕਈ ਲੋਕ ਉੱਠ ਕੇ ਕਹਿ ਦਿੰਦੇ ਜੀ ਇਹ ਅੱਤਵਾਦੀ ਹੈਗਾ। ਸਾਨੂੰ ਨਹੀਂ ਪਤਾ ਭਗਤ ਸਿੰਘ ਨੇ ਵੀਹਾਂ ਸਾਲਾਂ ਦੀ ਉਮਰ ਦੇ ਵਿੱਚ ਫਾਂਸੀ ਲੈ ਲਈ ਆਪਣੇ ਆਪ ਨੂੰ ਹਿੰਦੁਸਤਾਨ ਆਜ਼ਾਦ ਕਰਾਉਣ ਲਈ। ਜਿਹੜੇ ਲੋਕ ਬੋਏ ਤਾਂ ਆਈ ਪੀ ਐਸ ਅਫਸਰ ਨੂੰ ਬੰਗਾਲ 'ਚ ਕਹੀ ਜਾਂਦੇ ਆ ਬਈ ਇਹ ਖਾਲਿਸਤਾਨੀ ਹੈਗਾ, ਠੀਕ ਹੈ ਨਾ। ਜਿਹੜਾ ਇਹਦਾ ਮਤਲਬ ਇਹ ਇਹ ਹਿੰਦੁਸਤਾਨ ਦੇ ਵਿੱਚ ਪਿਛਲੇ ਕੁਝ ਦੌਰ ਤੋਂ ਇੱਕ ਏਜੰਡਾ ਸੈੱਟ ਕੀਤਾ ਜਾ ਰਿਹਾ ਕਿ ਜਿਹੜੇ ਘੱਟ ਗਿਣਤੀ ਦੇ ਲੋਕ ਹੈ ਇਹਨਾਂ ਨੂੰ ਅੱਤਵਾਦੀਆਂ ਨਾਲ ਜੋੜਿਆ ਜਾਵੇ। ਉਹਨੂੰ ਛੱਡੋ ਤੁਸੀਂ, ਉਹ ਏਜੰਡਾ ਸੈੱਟ ਕਰਨ ਵਾਲੇ, ਟਰੋਲ ਕਰਨ ਵਾਲੇ ਛੱਡੋ। ਲੇਕਿਨ ਹਿੰਦੁਸਤਾਨ ਲਈ ਅਗਰ ਸਭ ਤੋਂ ਜ਼ਿਆਦਾ ਕੁਰਬਾਨੀਆਂ ਦਿੱਤੀਆਂ, ਮੇਰੇ ਨਾਲ ਗੱਲ ਕਰ ਲਓ, ਲਿਆਓ ਦੱਸੋ ਜੀ, ਜਲਿਆਂਵਾਲਾ ਬਾਗ ਦੇ ਵਿੱਚ ਆਜ਼ਾਦੀ ਲੈਣ ਲਈ ਬਾਰਾਂ ਸੌ ਲੋਕਾਂ ਦਾ ਜਿਹੜਾ ਵਾ ਜਨਰਲ ਡਾਇਰ ਨੇ ਗੋਲੀਆਂ ਮਾਰੀਆਂ, ਅੱਠ ਸੌ ਸਿੱਖ ਸੀਗਾ। ਮੈਨੂੰ ਹਿੰਦੁਸਤਾਨ 'ਚ ਇੱਕ ਵੀ ਤਰਾਸਦੀ ਦਿਖਾ ਦਿਓ ਜਿਹਦੇ 'ਚ ਅੱਠ ਸੌ ਬੰਦਾ ਮਰਿਆ ਹੋਵੇ। ਚਲੋ ਦੱਸੋ, ਦੱਸੋ ਅੱਠ ਸੌ ਸਿੱਖ ਮਰਿਆ ਉਹਦੇ ਵਿੱਚ, ਦੱਸੋ ਜੇ ਕੋਈ ਹੋਰ ਮਰਿਆ ਹੋਵੇ। ਹੁਣ ਤਾਂ ਆ ਕੇ ਗੱਲ ਕਰਦੇ ਜੀ ਇਹ ਨੈਰੇਟਿਵ ਸੈੱਟ ਕਰਦੇ ਨੇ, ਇਹ ਲੋਕ ਏਜੰਡਾ ਸੈੱਟ ਕਰਦੇ ਨੇ। ਲੇਕਿਨ ਇਹਨਾਂ ਨੂੰ ਇਹ ਵੀ ਦੇਖਣਾ ਚਾਹੀਦਾ ਕਿ ਜਿਹੜੀ ਅਸੀਂ ਘੱਟ ਗਿਣਤੀ ਦੇ ਲੋਕ ਹੈਗੇ ਆ, ਇਹਨਾਂ ਨੇ ਆਰਮੀ ਲਈ ਕੀਤਾ ਬਹੁਤ ਕੁਛ ਹੈ, ਦੇਸ਼ ਲਈ ਕੀਤਾ ਬਹੁਤ ਕੁਛ ਹੈ। ਹੁਣ ਜੇ ਤੁਸੀਂ ਏ ਪੀ ਜੇ ਅਬਦੁਲ ਕਲਾਮ ਨੂੰ ਕਹੋ ਰਾਸ਼ਟਰਪਤੀ ਸੀਗਾ, ਅੱਜ ਕਹੀ ਜਾਂਦੇ ਜੀ ਸਾਰੇ ਮੁਸਲਮਾਨ ਜਿਹੜੇ ਅੱਤਵਾਦੀ ਆ ਜੀ। ਕਿਵੇਂ ਅੱਤਵਾਦੀ ਆ? ਫਿਰ ਏ ਪੀ ਜੇ ਅਬਦੁਲ ਕਲਾਮ ਕੌਣ ਸੀਗਾ, ਮੈਨੂੰ ਇਹ ਦੱਸੋ। ਉਹਦੀ ਤਾਂ ਉਹ ਉਹਨੂੰ ਤਾਂ ਲੋਕ ਪੂਜਦੇ ਨੇ, ਮਿਜ਼ਾਈਲ ਮੈਨ ਕਹਿੰਦੇ ਨੇ, ਠੀਕ ਹੈ ਨਾ। ਕਰਨਲ ਕਰਨਲ ਸੋਫੀਆ ਕੁਰੈਸ਼ੀ ਕੌਣ ਹੈ? ਲੇਕਿਨ ਨੈਰੇਟਿਵ ਸੈੱਟ ਕਰਨ ਵਾਲੇ ਨੇ ਅੱਤਵਾਦੀਆਂ ਦੀ ਭੈਣ ਕਹਿ ਦਿੱਤਾ। ਦੇਖੋ ਨਾ, ਇਸ ਕਰਕੇ ਯਾਰ ਇੱਕ ਲੰਬਾ ਵਿਸ਼ਾ ਆ, ਇਹਦੇ ਉੱਤੇ ਘੱਟ ਗਿਣਤੀਆਂ ਦੇ ਵਿੱਚ ਸਿੱਖ ਵੀ ਆਉਂਦੇ ਨੇ। ਇਹ ਨੈਰੇਟਿਵ ਸੈੱਟ ਕੀਤਾ ਜਾਂਦਾ ਕਿ ਇੱਕ ਅਗਰ ਇੱਕ ਸਿੱਖ ਦਾ ਵੀ ਕੋਈ ਇਹਦੇ ਵਿੱਚ ਮਾੜਾ ਜਿਹਾ ਕਨੈਕਸ਼ਨ ਨਿਕਲਦਾ ਤਾਂ ਹਲਾ ਲਾ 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 ਕਰਦੇ ਹਿੰਦੁਸਤਾਨ ਦੇ ਜਿਹੜੇ ਵੱਡੇ ਵੱਡੇ ਚੈਨਲ ਵਾਲੇ ਸ਼ੁਰੂ ਕਰ ਦਿੰਦੇ ਜੀ ਅੱਤਵਾਦੀ, ਅੱਤਵਾਦੀ, ਅੱਤਵਾਦੀ। ਸੋ ਮੈਨੂੰ ਪਤਾ, ਮੈਂ ਪੰਜਾਬ 'ਚ ਰਹਿਣਾ, ਮੈਂ ਪ੍ਰੋ ਪੰਜਾਬੀ ਹਾਂ। ਪੰਜਾਬ ਦੇ ਵਿੱਚ ਤਾਂ ਇਦਾਂ ਦੀ ਗੱਲ ਹੀ ਹੈ ਨਹੀਂ ਹੈ। ਸਿੱਖ ਤਾਂ ਯਾਰ ਹਿੰਦੂ ਸਿੱਖਾਂ ਦੀ ਭਾਈਚਾਰਕ ਸਾਂਝ ਦੀ ਵਰਗੀ ਮਿਸਾਲ ਹੀ ਕੋਈ ਨਹੀਂ ਆ, ਮਿਸਾਲ ਹੀ ਕੋਈ ਨਹੀਂ ਹੈ। ਮੈਂ ਕਿਹਾ ਇਹਦੇ ਵਰਗਾ ਅਗਰ ਤੁਸੀਂ ਕੋਈ ਇਤਿਹਾਸ ਪੜ੍ਹੋ, ਸਿੱਖ ਗੁਰੂਆਂ ਨੇ ਤਾਂ ਯਾਰ ਹਿੰਦੂਆਂ ਲਈ ਕੁਰਬਾਨੀਆਂ ਦਿੱਤੀਆਂ।
ਠੀਕ ਹੈ ਨਾ? ਤੇ ਮੈਂ ਹੁਣ ਗੱਲਾਂ ਜ਼ਿਆਦਾ ਨਹੀਂ ਕਹਿਣੀਆਂ ਚਾਹੀਦੀਆਂ। ਗੁਰੂ ਗੋਬਿੰਦ ਸਿੰਘ ਨਾਲ ਕਿਹਨੇ ਧੋਖਾ ਕੀਤਾ, ਉਹ ਵੀ ਸਾਨੂੰ ਪਤਾ, ਉਹਨਾਂ ਦੇ ਟੱਬਰ ਨਾਲ ਕਿਹਨੇ ਧੋਖਾ ਕੀਤਾ।
ਇਹ ਸਿਚੁਏਸ਼ਨ ਫਿਲਹਾਲ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।